ਕਰਨ ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਇਹਨਾਂ ਹੀ ਉਹਨੂੰ ਖਤਮ ਕੀਤਾ ਆ।
ਕੀ ਜੀਜੇ ਨੇ ਕੀਤਾ ਸਾਲੇ ਦਾ ਕਤਲ?
ਮਾਰ ਦਿੱਤਾ, ਹਾਂਜੀ, ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ।
ਕੀ ਲਾਸ਼ ਨੂੰ ਕੀਤਾ ਖੁਰਦ-ਬੁਰਦ?
ਤੇ ਮੇਰੀ ਨਨਾਣ ਦੇ ਨਾਲ ਉਹਦੀ, ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ।
ਕੀ ਜੀਜੇ ਦੀ ਭੈਣ ਨਾਲ ਨਜਾਇਜ਼ ਸਬੰਧ ਬਣੇ ਕਤਲ ਦੀ ਵਜ੍ਹਾ?
ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ, ਜਿੱਦਾਂ ਤੂੰ ਪਹਿਲਾਂ ਉਹਨੂੰ ਸੱਦਦੀ ਰਹੀ ਆ, ਤੂੰ ਉਹਨੂੰ ਬੁਲਾ ਤੇ ਅਸੀਂ ਉਹਨੂੰ ਮਾਰਨਾ, ਉਹਨੂੰ ਜਾਨੋਂ ਹੀ ਖਤਮ ਕਰਨਾ।
ਭੁੱਬਾਂ ਮਾਰ ਰੋਂਦਾ ਪਰਿਵਾਰ ਕਰ ਰਿਹਾ ਇਨਸਾਫ ਦੀ ਮੰਗ। ਜੀ ਹਾਂ, ਪੰਜਾਬ 'ਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਜੀਜੇ ਤੇ ਸਾਲੇ ਦਾ ਬੇਰਹਿਮੀ ਤਰੀਕੇ ਨਾਲ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਕਰੀਬ 1 ਮਹੀਨਾ ਬੀਤ ਚੁੱਕਿਆ ਹੈ, ਗੁਰਵਿੰਦਰ ਸਿੰਘ ਨਾਮ ਦੇ ਨੌਜਵਾਨ ਦਾ ਅਜੇ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਰੋਂਦੇ ਕੁਰਲਾਉਂਦੇ ਇਸ ਪਰਿਵਾਰ ਵੱਲੋਂ ਧੀ ਦੇ ਸਹੁਰੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਗੁਰਵਿੰਦਰ ਸਿੰਘ ਦੇ ਜੀਜੇ ਪ੍ਰਭਜੋਤ ਸਿੰਘ ਨੂੰ ਸ਼ੱਕ ਸੀ ਕਿ ਗੁਰਵਿੰਦਰ ਦੇ ਉਸ ਦੀ ਭੈਣ ਨਾਲ ਨਜਾਇਜ਼ ਸੰਬੰਧ ਚੱਲਦੇ ਆ ਰਹੇ ਨੇ ਤੇ ਇਸੇ ਰੰਜਿਸ਼ ਦੇ ਚੱਲਦੇ ਹੀ ਜੀਜੇ ਨੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀ ਲਾਸ਼ ਨੂੰ ਵੀ ਖੁਰਦ-ਬੁਰਦ ਕਰ ਦਿੱਤਾ। ਇਸ ਘਟਨਾ ਦੇ ਚੱਲਦੇ ਇਸ ਪੀੜਤ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਮੇਰੀ ਨਨਾਣ ਦੇ ਨਾਲ ਉਹਦੀ, ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। 2 ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ, 2 ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ, ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ, ਵਿਆਹ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ। ਮਾਰ ਦਿੱਤਾ, ਹਾਂਜੀ, ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ। ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ, ਜਿੱਦਾਂ ਤੂੰ ਪਹਿਲਾਂ ਉਹਨੂੰ ਸੱਦਦੀ ਰਹੀ ਆ, ਤੂੰ ਉਹਨੂੰ ਬੁਲਾ ਤੇ ਅਸੀਂ ਉਹਨੂੰ ਮਾਰਨਾ, ਉਹਨੂੰ ਜਾਨੋਂ ਹੀ ਖਤਮ ਕਰਨਾ।
ਕਰਨ ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਇਹਨਾਂ ਹੀ ਉਹਨੂੰ ਖਤਮ ਕੀਤਾ ਆ। ਇਹਨਾਂ ਮੈਨੂੰ ਪਤਾ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਬਿਆਨ ਕੀ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਆ ਤੇ ਚੌਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਬਾਰੇ ਪੁੱਛਗਿੱਛ ਚੱਲ ਰਹੀ ਆ। ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ, ਉਹ ਅੱਜ ਭਲਕੇ ਅਸੀਂ ਕਲੀਅਰ ਕਰ ਦੇਣਾ ਵਾ ਵੀ ਕੀ ਗੱਲ ਹੋਈ ਸੀ ਕੀ ਨਹੀਂ, ਸਾਫ਼ ਹੋ ਜੂਗੀ ਸਾਰੀ, ਕਲੀਅਰ ਪਿਕਚਰ ਸਾਰੀ ਸਾਫ਼ ਕਰ ਦਿਆਂਗੇ।
ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਕਿ ਸੱਚਮੁੱਚ ਗੁਰਵਿੰਦਰ ਦਾ ਕਤਲ ਹੋਇਆ ਹੈ ਜਾਂ ਨਹੀਂ। ਆਖਰ ਗੁਰਵਿੰਦਰ ਹੈ ਕਿੱਥੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ।